ਸੋਨੂ ਜੀ, ਅੱਜ ਤੁਹਾਡੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਇੱਕ ਠੰਡੇ ਪਾਣੀ ਦੀ ਛਬੀਲ ਜੋ ਕਿ ਐਮ ਆਰ ਕਾਲਜ ਦੇ ਰੋਡ ਤੇ ਲਾਈ ਗਈ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅੱਜ ਸਾਡੀ ਸੰਸਥਾ ਆਜ਼ਾਦ ਸੋਚ ਨਵੀਂ ਸੋਚ ਯੂਥ ਕਲੱਬ ਪੱਕਾ ਚਿਸ਼ਤੀ, ਜੋ ਕਿ ਅੱਜ ਤਕਰੀਬਨ ਅ, ਨਾਲ ਦੇ ਪੰਜ ਸੱਤ ਪਿੰਡਾਂ ਦੇ ਇੱਕ ਮੁੰਡਿਆਂ ਦਾ, ਇੱਕ ਨੌਜਵਾਨਾਂ ਦਾ ਇਕੱਠ ਕਰਦੇ ਹੋਏ ਇੱਕ ਠੰਡੇ ਪਾਣੀ ਦੀ ਛਬੀਲ ਲਾਈ ਹੈ ਤੇ ਇਹ ਸੰਸਥਾ ਸਾਡੀ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਇਹ ਤਾਂ ਚਲੋ ਮੰਨਿਆ ਸੇਵਾ ਵੀ ਸੇਵਾ ਕਰ ਰਹੇ ਹਾਂ ਅੱਜ। ਇਸ ਤੋਂ ਇਲਾਵਾ ਅਸੀਂ ਪਿੰਡ ਲੈਵਲ ਤੇ ਹੋਰ ਵੀ ਬਹੁਤ ਵਧੀਆ ਉਪਰਾਲੇ ਕਰ ਰਹੇ ਹਾਂ। ਨੂੰ ਲੈ ਕੇ ਨਸ਼ਾ ਜਾਗਰੂਕਤਾ ਕੈਂਪ ਹਰੇਕ ਪਿੰਡ ਵਿੱਚ ਸਾਡੇ ਦੁਆਰਾ ਲਾਏ ਜਾ ਰਹੇ ਨੇ ਤੇ ਜਿੱਥੇ ਵੀ ਸਾਨੂੰ ਲੱਗਦਾ ਹੈ ਅ, ਪਰਿਆਵਰਨ ਨੂੰ ਲੈ ਕੇ, ਵਾਤਾਵਰਨ ਨੂੰ ਲੈ ਕੇ, ਅ, ਰੁੱਖਾਂ ਦੀ ਦੇਖਭਾਲ, ਰੁੱਖਾਂ ਦੀ ਸਾਂਭ ਸੰਭਾਲ ਜਾਂ ਕੋਈ ਜਿੱਥੇ ਕੋਈ ਅਪਾਹਿਜ ਵਿਅਕਤੀ ਬਿਮਾਰ ਹੁੰਦਾ ਹੈ, ਉਹਦੀ ਵੀ ਅਸੀਂ ਆਪਦੇ ਕੋਲੋਂ ਸਹਾਇਤਾ ਕਰਦੇ ਹਾਂ ਜਾਂ ਕੋਈ ਗਰੀਬ ਲੜਕੀ ਜਿਹਦਾ ਅ, ਵਿਆਹ ਰੱਖਿਆ ਹੁੰਦਾ ਹੈ, ਉੱਥੇ ਵੀ ਜਿੰਨਾ ਵੀ ਸਾਡੇ ਕਮੇਟੀ ਕੋਲ, ਸੰਸਥਾ ਕੋਲ ਬਣਦਾ, ਅਸੀਂ ਉਹਨੂੰ ਵੀ ਉੱਥੇ ਵੀ ਅ, ਉਸ ਭੈਣ ਦਾ ਵਿਆਹ 'ਚ ਸਹਿਯੋਗ ਕਰਦੇ ਹਾਂ।
ਮੈਂ ਸੋਨੂੰ ਨੂੰ ਦੇਖ ਕੇ ਯੂਥ ਕਲੱਬ ਨੂੰ, ਨਸ਼ਿਆਂ ਵਿਰੁੱਧ ਵਾਲਿਆਂ ਨੂੰ, ਇਹ ਬਹੁਤ ਵਧੀਆ ਕੰਮ ਕਰ ਰਹੇ ਆ ਜੀ। ਅੱਜ ਬਾਰਡਰ ਰੋਡ ਤੇ ਪੱਕਾ ਚਿਸ਼ਤੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਠੰਡੇ ਪਾਣੀ ਦਾ ਜੀ। ਇਹਨਾਂ ਨੂੰ ਦੇਖ ਕੇ ਅਸੀਂ ਵੀ ਨਾਲ ਜੁੜੇ ਆ ਜੀ ਤੇ ਹੋਰ ਵੀਰਾਂ ਨੂੰ ਵੀ ਅਪੀਲ ਕਰਦਾ, ਬਹੁਤ ਵਧੀਆ ਕੰਮ ਕਰ ਰਹੇ ਆ ਸਾਡੇ ਭਰਾ। ਇਹਨਾਂ ਨੂੰ ਦੇਖ ਕੇ ਆਪਾਂ ਨੂੰ ਵੀ ਨਾਲ ਜੁੜਨਾ ਚਾਹੀਦਾ ਹੈ, ਨਸ਼ਿਆਂ ਵਿਰੁੱਧ ਖੇਡਾਂ ਵੱਲ ਜਾਣਾ ਚਾਹੀਦਾ ਜੀ। ਹੋਰ ਵੀ ਆਪਣੇ ਜਿੰਨਾ ਸਹਿਯੋਗ ਹੁੰਦਾ ਹੈ ਗਰੀਬਾਂ ਲਈ, ਭੈਣਾਂ ਦਾ ਜਿੱਥੇ ਵਿਆਹ ਹੁੰਦਾ ਜੀ, ਜਿੰਨੀ ਹੋ ਸਕੇ ਵੱਧ ਤੋਂ ਵੱਧ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਜੀ। ਚੰਗੇ ਕੰਮਾਂ ਵੱਲ ਜਾਣਾ ਚਾਹੀਦਾ, ਨਸ਼ਿਆਂ ਨੂੰ ਛੱਡ।